ਪਿਤਾ ਚਾਚਾ ਬਘੇਲ ਸਿੰਘ USA, ਉਹਨਾਂ ਦਾ ਧੰਨਵਾਦ ਆ। ਸੋ ਕਵੀਸ਼ਰੀ ਜਥਾ ਲੋਕਲ ਹੋਣ ਕਰਕੇ 5 ਮਿੰਟ ਦੇ ਵਿੱਚ ਇੱਕ ਕਵਿਤਾ ਕਹੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰੂ ਮਹਾਰਾਜ ਦੀ ਸਾਜੀ ਨਵਾਜੀ ਸਾਧ ਸੰਗਤ ਜੀ, ਫਤਿਹ ਬੁਲਾਓ। ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲੋਕਲ ਦਾ ਮਤਲਬ ਬਹੁਤ ਵੱਡਾ ਬਣਦਾ ਹੈ ਕਿ ਇਲਾਕੇ ਦਾ ਵੀ ਆਪਾਂ ਕਹਿ ਸਕਦੇ ਹਾਂ। ਬਾਬਾ ਬਿਸ਼ਨ ਸਿੰਘ ਸਾਹਿਬ ਜੀ ਦਾ ਜਥਾ ਹੈ, ਹਾਂਗਕਾਂਗ ਦੇ ਵਿੱਚੋਂ ਹੋ ਕੇ ਆਏ ਆ। ਉੱਥੇ ਵੀ ਅਰਦਾਸਾਂ ਤੇ ਸ਼੍ਰੀ ਅਖੰਡ ਪਾਠ ਸਾਹਿਬ ਭਾਈ ਅੰਮ੍ਰਿਤਪਾਲ ਸਿੰਘ ਦੀ ਚੜ੍ਹਦੀ ਕਲਾ ਵਾਸਤੇ। ਜਿਹੜਾ ਬਚਨ ਅਸੀਂ ਇਲਾਕੇ ਵਿੱਚ ਰਹਿੰਦਿਆਂ ਕਰਨਾ ਹੈ, ਉਹ ਤੁਹਾਡੀ ਦੇਣ ਹੈ। ਆਜ਼ਾਦ ਗਾਉਣਾ ਬੜੀ ਵੱਡੀ ਗੱਲ ਹੈ। ਸਤਿਗੁਰੂ ਕਿਰਪਾ ਕਰਨ ਔਰ ਇਸ ਪਰਿਵਾਰ ਦਾ ਦੇਣ ਅਸੀਂ ਨਹੀਂ ਦੇ ਸਕਦੇ। ਦੁਆਬੇ ਵਿੱਚ ਵੀ ਜਦੋਂ ਚੋਣ ਪ੍ਰਚਾਰ ਵਿੱਚ, ਉਦੋਂ ਵੀ ਅਸੀਂ ਪਿੰਡਾਂ ਦੇ ਵਿੱਚ ਸੇਵਾ ਨਿਭਾਈ ਹੈ ਔਰ ਬਹੁਤ ਹੀ ਪਿਆਰ ਵਾਲੇ ਸਤਿਕਾਰਯੋਗ ਸਾਡੇ ਪਿਤਾ ਸਮਾਨ ਸਰਦਾਰ ਤਰਸੇਮ ਸਿੰਘ ਜੀ, ਮਾਤਾ ਜੀ ਮਾਤਾ ਬਲਵਿੰਦਰ ਕੌਰ ਜੀ। ਕਦੇ ਕਦੇ ਇਹੋ ਜਿਹੇ ਘਰਾਣੇ ਅੱਗੇ ਆਉਂਦੇ ਆ ਤੇ ਪਰਮੇਸ਼ਰ ਦੀ ਕਿਰਪਾ ਹੁੰਦੀ ਹੈ। ਇਹ ਸੇਵਾ ਪਰਮੇਸ਼ਰ ਨੇ ਇਹਨਾਂ ਨੂੰ ਲਾਈ ਹੈ। ਔਰ ਮੇਰੇ ਸਤਿਕਾਰਯੋਗ ਸਰਦਾਰ ਹਰਪ੍ਰੀਤ ਸਿੰਘ ਜੀ, ਭਾਈ ਅੰਮ੍ਰਿਤਪਾਲ ਸਿੰਘ ਦੇ ਭਰਾ, ਸਾਡੇ ਵੀ ਵੱਡੇ ਭਰਾ, ਅਤੇ ਸਰਦਾਰ ਤਰਸੇਮ ਸਿੰਘ ਜੀ ਚਾਚਾ ਜੀ, ਸਰਦਾਰ ਪ੍ਰਗਟ ਸਿੰਘ ਜੀ, ਸਤਿਗੁਰੂ ਕਿਰਪਾ ਕਰਨ। ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਕੇਵਲ ਇੱਕ ਅਰਦਾਸ ਕਰਨ ਵਾਸਤੇ ਜਥਾ ਤੁਹਾਡੇ ਸਨਮੁਖ ਹੋਇਆ ਹੈ। ਇਹ ਜਿਹੜਾ ਪੰਥਕ ਇਕੱਤਰਤਾ, ਇਹਨੂੰ ਆਪਾਂ ਇੱਕ ਸੋਹਣਾ ਜਿਹਾ ਰੂਪ ਦੇਣਾ ਹੈ, ਸਾਰਿਆਂ ਨੂੰ ਰਲਾਉਣਾ ਹੈ, ਸਾਰਿਆਂ ਨੂੰ ਇੱਕ ਮੁੱਠ ਕਰਕੇ ਤੇ ਵੱਡੇ ਵੱਡੇ ਮੋਰਚੇ ਜਿਹੜੇ ਉਹ ਜਿੱਤਣੇ ਹੈ। ਹੰਕਾਰ ਤੋੜਨਾ ਸਰਕਾਰਾਂ ਦਾ ਕਿ ਲੀਡਰ ਨਹੀਂ ਇਹਨਾਂ ਦੇ ਬਣ ਸਕਦੇ। ਵੱਡੇ ਵੱਡੇ ਲੀਡਰ ਬਣਾ ਕੇ ਤੇ ਸਰਕਾਰਾਂ ਨੂੰ ਦੱਸਣਾ ਹੈ। ਜਦੋਂ ਫਿਰ ਸਿੱਖ ਲੀਡਰ ਬਣਦਾ ਹੈ, ਉਦੋਂ ਦੁਨੀਆ ਦਾ ਫਿਰ ਰੰਗ ਬਦਲ ਜਾਂਦਾ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਮਹਾਂਪੁਰਖ, ਉਹਨਾਂ ਨੇ ਇੱਕ ਐਸੀ ਤਕਰੀਰ ਦਿੱਤੀ ਸੀ ਜਿਹਦੇ ਕਰਕੇ ਕੌਮ ਇੱਕ ਮੁੱਠ ਹੋ ਗਈ ਸੀ। ਸਾਧ ਸੰਗਤ ਜੀ, ਸਰਦਾਰ ਜਰਮਨਜੀਤ ਸਿੰਘ ਜੀ ਸਰਾਂ ਤਲਵੰਡੀ ਵਾਲੇ, ਬਹੁਤ ਸਾਰਾ ਪਿਆਰ। ਸਰਬਜੀਤ ਸਿੰਘ ਜੀ ਖਾਨਪੁਰ ਵਾਲੇ ਸਰਪੰਚ, ਉਹਨਾਂ ਵੱਲੋਂ ਬਹੁਤ ਸਾਰਾ ਪਿਆਰ। ਗੁਰਦਰਸ਼ਨ ਸਿੰਘ ਜੀ ਖਿਲਚੀਆਂ ਅਤੇ ਮੇਰੇ ਵੀਰ ਗਿਆਨੀ ਹਰਜੀਤ ਸਿੰਘ ਜੀ, ਸਾਰਿਆਂ ਵੱਲੋਂ ਪਿਆਰ ਆਇਆ। ਗੁਰੂ ਜੀ ਕਿਰਪਾ ਕਰਨ। ਬਹੁਤ ਇਹਨਾਂ ਸੇਵਾ ਕੀਤੀ, ਕੱਲ੍ਹ ਅਸੀਂ ਦਰਸ਼ਨ ਕਰਕੇ ਗਏ। ਆਓ, ਜ਼ਿਆਦਾ ਸਮਾਂ ਨਹੀਂ ਲੈਣਾ। ਸਾਡੇ ਭੈਣ ਜੀ ਆਏ, ਉਹਨਾਂ ਨੂੰ ਆਪਾਂ ਸਰਵਣ ਕਰਨਾ। ਜੀਓ ਆਇਆਂ, ਸਾਡੇ ਇਲਾਕੇ ਵਿੱਚ ਆਏ ਹੈ।
ਭਾਵੇਂ ਡੋਲ ਜਾਵੇ ਜ਼ਮੀਂ ਅਸਮਾਨ, ਸੂਰੇ ਧਰਮੋਂ ਨਹੀਂ ਡੋਲਦੇ। ਜਿਹੜੇ ਸੂਰਮੇ ਹੁੰਦੇ ਐ, ਉਹ ਧਰਮ ਨੂੰ ਉੱਚਾ ਰੱਖਦੇ ਐ। ਧਰਮ ਦੇ ਥੱਲੇ ਸਿਆਸਤ ਹੈ, ਧਰਮ ਦੇ ਉੱਤੇ ਸਿਆਸਤ ਨਹੀਂ। ਜਦੋਂ ਧਰਮ ਤੋਂ ਥੱਲੇ ਸਿਆਸਤ ਰਵੇਗੀ, ਉਦੋਂ ਸਾਧ ਸੰਗਤ ਜੀ ਸਦਾ ਚੜ੍ਹਦੀ ਕਲਾ ਰਵੇਗੀ। ਆਓ ਸੁਣਿਓ, ਮਹਾਂਪੁਰਖ ਬਾਬਾ ਬਿਸ਼ਨ ਸਿੰਘ ਸਾਹਿਬ ਜੀ, ਮਿਸਲ ਸ਼ਹੀਦਾਂ ਤਰਨਾ ਦਲ ਦਾ ਜਥਾ ਹੈ। ਆਜ਼ਾਦ ਸਾਰੀ ਉਮਰ ਤੁਹਾਡੀ ਸੇਵਾ ਕੀਤੀ ਹੈ, ਕਿਰਪਾ ਕਰਿਓ ਆਜ਼ਾਦ ਹੀ ਰਹੀਏ, ਤੁਹਾਡੀ ਸੇਵਾ ਕਰਦੇ ਰਹੀਏ। ਸਰਦਾਰ ਹਰਜਿੰਦਰ ਸਿੰਘ ਜੀ ਗੁਰਦਾਸਪੁਰ ਤੋਂ ਜਗਤਾਰ ਸਿੰਘ ਜੀ ਹਵਾਰਾ ਦੇ ਨਾਮ ਤੋਂ 500 ਦਮੜਾ ਉਹਨਾਂ ਵੱਲੋਂ ਆਇਆ ਹੈ। ਜਥੇਦਾਰ ਜਗਤਾਰ ਸਿੰਘ ਜੀ ਹਵਾਰਾ, ਨਾਂ ਸੁਣ ਕੇ ਦਿਲ ਵੱਡਾ ਹੋ ਜਾਂਦਾ ਹੈ। ਆਓ ਗੁਰੂ ਕੇ ਪਿਆਰ ਵਾਲਿਓ, ਜਿੱਥੋਂ ਤੱਕ ਤੁਸੀਂ ਬੈਠੇ ਹੋ, ਆਓ ਇੱਕ ਵਾਰ ਭਾਈ ਅੰਮ੍ਰਿਤਪਾਲ।